ਪਿਤਾ ਸਾਬਕਾ ਸੂਬੇਦਾਰ Ravinder Singh ਨੇ ਭਾਬੀ ਤੇ ਹੀ ਲਗਾਏ ਆਪਣੇ ਰਿਸ਼ਤੇਦਾਰਾਂ ਦੇ ਨਾਲ ਮਿਲ ਕੇ ਹਮਲਾ ਕਰਨ ਤੇ ਜ਼ਖਮੀ ਕਰਨ ਦੇ ਦੋਸ਼। ਸੋ ਲੈਫਟੀਨੈਂਟ ਕੁਪਵਾੜਾ ਵਿਖੇ ਦੇਸ਼ ਦੀ ਸੁਰੱਖਿਆ ਦੇ ਵਿੱਚ ਲੱਗਿਆ ਅਤੇ ਘਰ ਦੇ ਵਿੱਚ ਉਸਦੇ ਮਾਤਾ-ਪਿਤਾ ਇਕੱਲੇ ਰਹਿੰਦੇ ਹਨ। ਉਸਦੇ ਪਿਤਾ ਸਾਬਕਾ ਸੂਬੇਦਾਰ Ravinder Singh ਨੇ ਦੋਸ਼ ਲਗਾਇਆ ਕਿ ਉਹ Gurdaspur ਦੇ ਪਿੰਡ ਆਲੋਵਾਲ ਵਿਖੇ ਆਪਣੀ ਹਵੇਲੀ ਵਿੱਚ ਲੱਗੇ ਮੀਟਰ ਦੀ ਤਾਰ ਵੱਢਣ ਤੋਂ ਰੋਕਣ ਗਏ ਸੀ ਕਿ ਉਸ ਦੌਰਾਨ ਉਸਦੇ ਸ਼ਰੀਕਿਆਂ ਵੱਲੋਂ ਬੁਲਾਏ ਗਏ ਵਿਅਕਤੀਆਂ ਤੇ ਨੇ ਉਸ ਤੇ ਹਮਲਾ ਕਰ ਦਿੱਤਾ ਅਤੇ ਉਸਦੇ ਨੱਕ ਤੇ ਤੇਜ਼ ਧਾਰ ਹਥਿਆਰ ਦੇ ਨਾਲ ਸੱਟ ਮਾਰ ਦਿੱਤੀ। ਦੂਜੇ ਪਾਸੇ ਦੂਜੇ ਧਿਰ ਨੇ ਸਾਬਕਾ ਸੂਬੇਦਾਰ ਤੇ ਹਮਲਾ ਕਰਨ ਦਾ ਦੋਸ਼ ਲਗਾਇਆ। ਦੋਨਾਂ ਧਿਰਾਂ ਦੇ ਵਿੱਚ ਚਾਰ ਜ਼ਖਮੀਆਂ ਨੂੰ ਸਿਵਲ ਹਸਪਤਾਲ Gurdaspur ਵਿਖੇ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ। ਥਾਣਾ ਧਾਰੀਵਾਲ ਪੁਲਿਸ ਨੇ ਇਸ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੇਰਾ ਜੀ ਪਿੰਡ ਆਲੋਵਾਲ ਹੈ, ਨਾਮ ਮੇਰਾ Ravinder Singh, ਸੂਬੇਦਾਰ ਐਕਸ ਸੂਬੇਦਾਰ Ravinder Singh ਹੈ। ਤੇ ਮੈਂ ਸ਼ਾਮ ਦਾ ਸੱਤ ਵਜੇ ਦਾ ਟਾਈਮ, ਸੱਤ ਤਰੀਕ ਸੱਤ ਵਜੇ ਦਾ ਟਾਈਮ ਸੀਗਾ ਇਹ ਤਕਰੀਬਨ ਸੱਤ ਵਜੇ ਸਾਢੇ ਸੱਤ ਕੇ ਵਿੱਚ। ਤੇ ਇੱਥੇ ਕੀ ਹੋਇਆ ਕਿ ਇਹ ਪਹਿਲੋਂ ਪਲਾਨ ਬਣਾ ਕੇ ਬੈਠੇ ਸੀ ਕਿ ਸਾਡੀ ਬਿਜਲੀ ਦੀ ਤਾਰ ਲੰਘਣ ਡਈ ਸੀ, ਜੋ ਕਿ ਮੇਰੇ ਹਵੇਲੀ 'ਚ ਮੀਟਰ ਲੱਗਾ, ਜੋ ਕਿ ਮੇਰੀ ਮਾਤਾ ਦੇ ਨਾਂ ਸੀਗਾ। ਉਹਨਾਂ ਦੀ ਇਕੱਤੀ ਜੁਲਾਈ ਨੂੰ ਡੈਥ ਹੋ ਗਈ ਆ। ਇਹ ਉਸ ਮੀਟਰ ਨੂੰ ਹੜੱਪਣਾ ਚਾਹੁੰਦੇ ਸੀ, ਆਪਣੇ ਘਰ ਦੇ ਵਿੱਚ ਲਾਉਣਾ ਚਾਹੁੰਦੇ ਆ। ਤੇ ਮੇਰੀ ਘਰਵਾਲੀ ਨੇ ਜਾ ਕੇ ਇਹਨਾਂ ਨੂੰ ਪੁੱਛਣਾ ਸ਼ੁਰੂ ਕੀਤਾ ਵੀ ਹਾਂ ਵੀ ਤੁਸੀਂ ਕਿਉਂ ਕੱਟੀ ਹੈ ਤਾਰ? ਇਹਨਾਂ ਜਾ ਕੇ ਤੇ ਜਿਹੜਾ ਜੀਜਾ ਆ ਸਾਡੀ ਭਰਜਾਈ ਦਾ, ਉਹਨੇ ਜਾ ਕੇ ਤੇ ਕੱਟਤੀ ਹੈ ਤਾਰ। ਤੇ ਇਹਨੇ ਜਾ ਕੇ ਪੁੱਛਿਆ ਵੀ ਕਿਉਂ ਕੱਟੀ ਆ? ਉਹਨਾਂ ਨੇ ਪੈਂਦਿਆਂ ਇਹਨੂੰ ਸਾਰਿਆਂ ਜਣਿਆਂ ਨੇ ਕੁੱਟਣਾ ਸ਼ੁਰੂ ਕਰਤਾ, ਜਿਹਦੇ ਵਿੱਚ ਹੈਗਾ ਗੁਰਮੁਖ ਸਿੰਘ, ਨਾਲ ਉਹ ਸਨ of Sadhu Singh ਪਿੰਡ ਛੋਟੇਪੁਰ, ਇੱਕ ਬਿੰਦਾ ਅਹ, ਸ਼- ਅਹ, ਜਿੰਦਰ ਜਿੰਦਰ ਆ ਜਿਹਦਾ ਕਿ ਹੈਗਾ ਵਾ ਅਹ, ਪਿੰਡ ਗੁਣੀਆ, ਸਨ of Manjeet Singh. ਇੱਕ ਦੂਸਰਾ ਆ ਬਿੰਦਾ, ਇੱਕ ਉਹ ਵੀ ਉਹਦਾ ਹੈਗਾ ਵਾ ਅਹ, ਅਹ, ਗੁਣੀਆ ਹੀ ਆ, ਪਿੰਡ ਮਨਜੀਤ ਸਿੰਘ ਦਾ ਮੁੰਡਾ ਵਾ। ਤੇ ਇਹ ਜੋ ਕੁਛ ਇਹ ਉਹਦੇ ਭਤੀਜੇ ਲੱਗਦੇ ਆ। ਤੇ ਇਹਨਾਂ ਨੇ ਜ਼ਬਰ ਮੈਂ ਜਿਸ ਵੇਲੇ ਗਿਆ ਜਾ ਕੇ ਛਡਾਉਣ ਲੱਗਾ ਆਪਣੀ ਘਰ ਵਾਲੀ ਨੂੰ, ਇਹਨਾਂ ਨੇ ਪੈਂਦਿਆਂ ਮੇਰੇ ਵੀ ਦੋ ਚਾਰ ਪਹਿਲੋਂ ਗੁੱਝੀਆਂ ਸੱਟਾਂ ਮਾਰੀਆਂ, ਉਹਦੇ ਨਾਲ ਹੀ ਮੁੜ ਕੇ ਕਿਰਪਾਨ ਲੈ ਕੇ ਮੇਰੇ ਸਿਰ ਤੇ ਵਾਰ ਕੀਤਾ। ਉਹ ਸਿਰ ਤੇ ਉੱਤੇ ਨਾ ਵੱਜ ਕੇ ਮੈਂ ਆਪਣੀ ਪੋਜੀਸ਼ਨ ਪਿਛਾਂਹ ਖਿੱਚੀ ਹੈ ਤੇ ਮੇਰੇ ਨੱਕ ਦੇ ਉੱਤੇ ਵੱਜ ਕੇ ਮੇਰੇ ਕੋਲ ਲਗਭਗ ਚੌਦਾਂ ਪੰਦਰਾਂ ਟੈਂਕੇ ਲੱਗੇ ਆ ਜੀ ਨੱਕ ਦੇ ਉੱਤੇ।
ਤੁਹਾਡਾ ਜਿਹੜਾ
ਗੁਰਮੁਖ ਸਿੰਘ ਮੇਰਾ ਨਾਂ ਜੀ।
ਜਿਹੜਾ ਇਹ ਝਗੜਾ ਹੋਇਆ, ਸੂਬੇਦਾਰ ਕਹਿੰਦਾ ਕਿ ਅਸੀਂ ਸਾਡੀ ਜਿਹੜੀ ਬੱਤੀ ਦੀ ਤਾਰ ਵੱਢੀ ਗਈ ਸੀ ਤਾਂ ਸਾਡਾ ਝਗੜਾ ਹੋਇਆ ਤੇ ਤੁਸੀਂ ਆ ਕੇ ਮਾਰਿਆ।
ਨਹੀਂ ਭਾਈ, ਇਹ ਗਾਲਾਂ ਕੱਢਣ ਦੇ ਸੀ। ਮੈਂ ਆਇਆ ਕੱਪੜੇ ਦੇ ਸਿਲਾਈ ਦੇਣ ਦੇਣ ਤੇ ਇਹ ਲਾਂਦੇ ਸੀ ਮੇਰੇ ਆਉਂਦਿਆਂ ਨੂੰ ਤੇ ਇਹ ਮੇਰੇ ਹੱਥੀਂ ਪੈ ਗਏ ਪਹਿਲਾਂ, ਮੁੜ ਕੇ ਮੇਰੇ ਕੋਲ ਇਹ ਮੁੰਡਾ ਮੁੜਿਆ ਸੀ, ਇਹਦੇ ਵੀ ਹੱਥੀਂ ਪੈ ਗਏ ਆ।
ਹੂੰ ਹੂੰ
ਹੁਣ ਮੁੰਡਾ ਉਹਨਾਂ ਪਲਟਾ ਉਹਨਾਂ ਨੂੰ ਮਾਰਿਆ ਨਾ ਤੇ ਮੁੜ ਕੇ ਪਤਾ ਨੀ ਛੱਟ ਕਿੱਥੋਂ ਲਾ ਕੇ ਆ ਗਿਆ ਤੇ ਨਾਂ ਲਾਤਾ ਜੀ ਇਹਨਾਂ ਨੇ ਮਾਰਿਆ ਨੂੰ।
ਹੂੰ
ਫਿਰ ਗੱਲ ਕੋਈ ਨਹੀਂ ਹੋਈ ਜੀ। ਅੱਗੇ ਵੀ ਆਣੇ ਗਲੀ ਤੋਂ ਪਤਾ ਨਹੀਂ ਦੋ ਸਾਲ ਹੋ ਗਏ ਜੀ ਲੜਾਈ ਹੁੰਦਿਆਂ ਨੂੰ। ਇਹਨਾਂ ਲੜਾਈ ਮੁੱਕਦੀ ਇਹਨਾਂ ਦੀ ਜੀ। ਤੇਰੀ ਹਰ ਵਾਰ ਵੀ ਪੈ ਜਾਂਦੀ ਆ ਕਦੀ ਕਿਰਕੇ ਨੇ ਵੀ ਪੈ ਦੱਤ ਲਾ ਕੇ ਪੈਂਦਾ, ਮੇਰੇ ਕੋਲ ਵੀਡੀਓ ਪਈਆਂ ਇਹਨਾਂ ਦੀ ਪਹਿਲਾਂ ਹੀ।
ਇਹ ਕਿੰਨੇ ਜਣੇ ਪਏ ਸੀ?
ਇਹ ਪਏ ਤੇ ਤਿੰਨ ਜਣੇ, ਇਹ ਦੋਵੇਂ ਜੀ ਆਪ ਤੇ ਇੱਕ ਘਰ ਦੀ ਆ, ਉਹ ਮੁੰਡਾ ਇੱਕ ਹੋਰ ਬੰਦਾ ਹੈ।
ਕੌਣ ਕੌਣ ਸੀ? ਹੂੰ
ਹਾਂਜੀ ਹਾਂਜੀ।
ਤੁਸੀਂ ਕੰਪਲੇਂਟ ਨਹੀਂ ਕੀਤੀ? ਕੰਪਲੇਂਟ ਥਾਣੇ ਦਿੱਤੀ ਹੈ?
ਅੱਗੇ ਅੱਗੇ ਦਿੱਤੀ ਪਹਿਲਾਂ ਜੀ, ਪਹਿਲਾਂ ਬੜੀਆਂ ਰਿਪੋਰਟਾਂ ਹੋਈਆਂ ਸੀ, ਅੱਜ ਦਿੱਤੀ ਹੈ ਰਿਪੋਰਟ।
ਉਹ ਕਹਿੰਦਾ ਜੀ ਮੇਰਾ ਜਿਹੜਾ ਵਾ ਮੁੰਡਾ ਵਾ ਉਹ ਸ਼੍ਰੀਨਗਰ ਡਿਊਟੀ ਕਰ ਰਿਹਾ ਤੇ ਮੇਰੇ ਮਗਰੋਂ ਹਮਲਾ ਕਰਤਾ ਇਹਨਾਂ ਮੇਰੇ ਤੇ ਆ ਕੇ।
ਹਾਂਜੀ। ਨਹੀਂ ਨਹੀਂ, ਇਹ ਗੱਲ ਕੋਈ ਨਹੀਂ ਹੋਈ ਫਿਰ।
ਹਾਂ।
ਇਹੋ ਜਿਹੀ ਗੱਲ ਕੋਈ ਨਹੀਂ ਹੈ ਭਾਜੀ।
ਤਾਰ ਕਿੰਨੇ ਵੱਢੀ ਮੀਟਰ ਦੀ?
ਤਾਰ ਭਾਜੀ ਉਹ ਉਹਨਾਂ ਵੱਡੇ ਹੀ ਭੈਣ।
ਤੁਹਾਡੀ ਭੈਣ ਨੇ ਵੱਢੀ?
ਹਾਂਜੀ, ਭੂਆ ਹੈ ਸਾਲੀ ਮੇਰੀ।
ਉਹ ਤਾਰ ਕਿਉਂ ਵੱਢੀ?
ਉਹ ਜੀ ਮੀਟਰ ਇਹਨਾਂ ਨੇ ਪਹਿਲਾਂ ਲੱਗਾ ਸੀ ਘਰ 'ਚ ਤੇ ਇਹਨਾਂ ਨੇ ਕਿਹਾ ਸੀ ਵੀ ਸਾਨੂੰ ਮਾਤਾ ਇਹ ਜਾਂ ਯਾਰ ਉਹ ਬਜ਼ੁਰਗ ਹੀ ਜ਼ਿਆਦਾ, ਉਹ ਕਹਿੰਦੀ ਵੀ ਮੇਰਾ ਕਹਿੰਦਾ ਮੈਂ ਨਹੀਂ ਆਪਣਾ ਠੀਕ ਨਹੀਂ ਤੇ ਮੈਨੂੰ ਦੇ ਦਿਓ ਲੈ- ਲਾਈਟ ਮੁੜ ਲਾ ਲਿਓ।
ਪਰ ਤਾਰ ਵੱਢਣਾ ਜਾਇਜ਼ ਵਾ ਤੁਹਾਡੇ ਹਿਸਾਬ ਨਾਲ?
ਇਹ ਨਹੀਂ ਪਤਾ ਜੀ ਉਹ ਕੀ ਹਿਸਾਬ ਉਹਨੂੰ ਉਹ
ਤੁਸੀਂ ਮਤਲਬ ਪੁਲਿਸ ਕੰਪਲੇਂਟ ਕਰ ਸਕਦੇ ਵੀ ਤਾਰ ਵੱਢੀ, ਤਾਰ ਆਪ ਵੱਢਣਾ ਸਹੀ ਆ?
ਨਹੀਂ, ਉਹ ਉਹਨਾਂ ਨੇ ਉਹਨਾਂ ਨੇ ਉਹ ਕੀਤੀ ਗੱਲ ਉਹਨਾਂ।